ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸੋਰਠਾ ਮਹੱਲਾ 5 अष्टपिया एक ओंकार सतगुर प्रसाद सब जग जिने उपाया पाए कारण कारण समरथ जियो पिंड जिन साजया पाए ਇਹ ਕਰ ਆਪਣੇ ਵਥ ਇਨ ਕਹੀਐ ਕਿਉ ਦੇਖੀਐ ਭਾਈ ਕਰਤਾ ਏਕ ਆਕੰਠ ਗੁਰ ਗੋਵਿੰਦ ਸਲਾਹੀਐ ਭਾਈ ਜਿਸ ਤੇ ਜਾਪੈ ਤਥ ਸਭ ਜਗ ਜਿਨਹੇ ਉਪਾਇਆ ਭਾਈ ਕਰਨ ਕਾਰਨ ਸਮਰਾਥ ਜਿਉ ਪਿੰਡ ਜਿਨ ਸਾਜਿਆ ਭਾਈ ਦੇ ਕਰ ਆਪਣੇ ਵਥੇ ਇਹਨ ਕਹੀਏ ਕਿਉ ਦੇਖੀਐ ਭਾਈ ਕਰਤਾ ਏਕ ਆਕਾਠ ਗੁਰੂ ਗੋਬਿੰਦ ਸਲਾਹੀਏ ਭਾਈ ਇਸ ਤੇ ਜਾਪੈ ਤਥ ਮੇਰੇ ਮਨ ਜਪਿਐ ਹਰਿ ਭਗਵੰਤਾ ਨਾਮ ਧਾਨ ਦੇ ਜਨ ਅਪਵੇਂ ਊਖ ਦਰਦ ਕਾ ਹੰਤਾ ਮਤ ਨਾ ਪਾਵੇ ਭਾਈ ਉਚਾ ਅਗਮੀ ਅਪਾਰ ਜੀ ਜੰਤ ਬ੍ਰੰਦ ਪਾਲਦਾ ਭਾਈ ਨਿਤ ਨਿਤ ਕਰਦਾ ਸਾਰ ਸਤ ਗੁਰ ਪੂਰਾ ਭੇਟਿਐ ਭਾਈ ਸ਼ਬਦ ਮਿਲਾਵਣ ਹਾਰ ਸੱਚੇ ਚਨ ਸ੍ਰੀ ਵਿਹ ਭਾਈ ਪ੍ਰਭ ਆਪੋ ਵੈ ਨਾਸ ਮੇਰੇ ਸੰਤ ਸਭਾ ਮਨ ਮਾਂਜੀਐ ਭਾਈ ਹਰ ਕਾ ਨਾਮ ਨਿਵਾਸ ਮਿਟੈ ਅੰਧੇਰਾ ਅਗਿਆਨਤਾ ਭਾਈ ਕਮਲ ਹੋਐ ਪ੍ਰਗਾਸ ਗੁਰਬਚਨੀ ਸੁਖ ਉਪਜੈ ਭਾਈ ਸਭផល ਸਤਗੁਰਪਾਸ ਮੇਰਾ ਤੇਰਾ ਛੁਡੀਐ ਭਾਈ ਹੋਇ ਸਭ ਕੀ ਪੂਰਾ ਕਟ ਕਟ ਬ੍ਰਹਮ ਬਸਾਰਿਆ ਭਾਈ ਠਿਖ ਸੁਣੈ ਹਜੂਰਾ ਜਿਤ ਦਿਨ ਵਿਸਰੈ ਪਾਰ ਬ੍ਰਹਮ ਭਾਈ ਤਿਤ ਦਿਨ ਮਰੀਐ ਝੂਰਾ ਕਰਨ ਕਰਾਵਣ ਸਮਰਥੋ ਭਾਈ ਸਰਬ ਕਲਾ ਭਰਪੂਰ ਪ੍ਰੇਮ ਪਦਾਰਥ ਨਾਮ ਹੈ ਭਾਈ ਮਾਇਆ ਮੋਹ ਬਿਨਾਸ ਇਸ ਭਾਵੈ ਤਾਂ ਮਿਲ ਲੈ ਭਾਈ ਹਿਰਦੈ ਨਾਮ ਨਿਵਾਸ ਉਰਮੁਕ ਕਮਲ ਪਰਗਾਸੀ ਹੈ ਭਾਈ ਹਿਰਦੈ ਹੋਆ ਪਰਗਾਸ ਪ੍ਰਗਟ ਪਾਇਆ ਪਰਤਾਪ ਪ੍ਰਭ ਭਾਈ ਮੋਲਿਆ ਧਰਤ ਆਕਾਸ ਗੁਰੂ ਪੂਰਾ ਸੰਤੋਖ ਆਪਾਈ ਐਨਸ ਲਾਗਾ ਭਾਉ ਰਸਨਾ ਰਾਮ ਵਰਵੇ ਸਦਾ ਭਾਏ ਸੱਚਾ ਸਾਧਸਵਾ ਕਰਣੀ ਸੁਣ ਸੁਣ ਜੀਵਿਆ ਭਾਏ ਨਿਚਲ ਪਾਇਆ ਖਾਉ ਜਿਸ ਪਰ ਈਕਨਾ ਆਵੈ ਭਾਏ ਸੋ ਜੀਆੜਾ ਜਲ ਜਾ ਬਹਾ ਗੁਣ ਮੇਰੇ ਸਾਹਿਬੈ ਭਾਈ ਹਾਂ ਇਸ ਕੈ ਬਲ ਜਾਓ ਓ ਨਿਰਗੁਣਿਆਰੇ ਪਾਲਦਾ ਭਾਈ ਦੇਨ ਥਾਵੈ ਥਾ ਰਿਜਿਕ ਸੰਭਾਹੇ ਸਾਸ ਸਾਸ ਭਾਈ बूढ़ा जा नाम जिस गुरु साचा भिटिय पाए पूरा तिस कर्मा तिस बिन घड़ी न जीविय पाए सर्व कला भरपूर सास गिरास न विसर पाए एक सदा हजूरा ਸਾਧੂ ਸੰਗ ਮਿਲਾਇਆ ਭਾਈ ਸਰਬ ਰਹਿਆ ਭਰਪੂਰਾ ਜਿੰਨਾ ਪ੍ਰੀਤ ਨ ਲਗੀਆਂ ਭਾਈ ਸੇ ਨਿਤ ਨਿਕ ਮਰਦੇ ਝੂਰਾ ਅੰਚਲ ਲਾਇਤਰਾਇਆ ਭਾਈ ਭਾਜਨ ਦੁਖ ਸੰਸਾਰ ਹਰ ਕਿਰਪਾ ਨਦਰ ਨਿਹਾਲਿਆ ਭਾਈ ਈਤੋਂ ਅੰਗ ਅਪਾਰ ਮਨ ਕੰ ਸੀਤਲ ਹੋਇਆ ਭਾਈ ਉਜਨ ਨਾਮ ਅਧਾਰ ਨਾਨਕ ਤੇ ਸਰਣਾਗਤੀ ਭਾਈ ਜੇ ਕੇਲ ਵਿਖ ਕਟਣ ਹਾਰ ਨਾਨਕ ਤਨ ਸੀਤਲ ਹੋਇਆ ਭਾਈ ਭੋਜਨ ਨਾਮ ਅਧਾਰ ਨਾਨਕ ਤੇ ਸਰਣਾਗਤੀ ਭਾਈ ਜਿ ਵਿਕੇ ਵਿਕ ਕਟਣਾ ਹਾਰ